ਸਤਿ ਸ਼੍ਰੀ ਅਕਾਲ ਜੀ, GOOD POWER BATTERY CARE ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਨਵੀਂ ਵੀਡੀਓ ਤੇ ਆਪਾਂ ਹਰ ਰੋਜ਼ ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਆ। ਅੱਜ ਅਸੀਂ ਲੈ ਕੇ ਆਏ ਹਾਂ ਢਾਈ ਐਂਪੀਅਰ ਤੇ ਚਾਰ ਐਂਪੀਅਰ ਅਤੇ ਪੰਜ ਐਂਪੀਅਰ ਦੀਆਂ ਬੈਟਰੀਆਂ, ਗੁੱਡ ਪਾਵਰ ਦੀ ਬੈਟਰੀ ਜਿਹਦੀ ਇੱਕ ਸਾਲ ਗਾਰੰਟੀ ਹੈ ਤੇ ਹੈਂਡ ਟੂ ਹੈਂਡ ਰਿਪਲੇਸਮੈਂਟ ਮਿਲਦੀ ਹੈ ਅਤੇ ਸਾਡੇ ਕੋਲ ਇਸ ਦਾ ਫੁੱਲ ਸਟਾਕ ਆ ਚੁੱਕਿਆ ਹੈ ਅਤੇ ਸਾਡੇ ਕੋਲੇ ਹਰ ਪ੍ਰਕਾਰ ਦੀ ਬੈਟਰੀ ਮਿਲਦੀ ਹੈ, ਜਿੱਦਾਂ ਕਿ ਟਰੈਕਟਰ ਬੈਟਰੀ ਸਾਡੇ ਕੋਲੇ ਫੁੱਲ ਸਟਾਕ ਹੈ। ਅਤੇ ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਸਾਡੀ ਉਹ ਦੁਕਾਨ ਸ਼ਾਪ ਉੱਪਰ ਬੈਟਰੀਆਂ ਦਾ ਸਟਾਕ। ਇਦਾਂ ਹੀ ਸਾਡੇ ਕੋਲੇ ਗੱਡੀਆਂ ਦੀਆਂ ਬੈਟਰੀਆਂ ਦਾ ਫੁੱਲ ਸਟਾਕ ਆ ਚੁੱਕਿਆ ਤੇ ਗੱਡੀਆਂ ਦੀਆਂ ਬੈਟਰੀਆਂ ਸਾਡੇ ਕੋਲ ਫੁੱਲ ਸਟਾਕ ਹੈ ਹਰ ਕੰਪਨੀ ਦੇ, ਪਾਵਰ ਜ਼ੋਨ, ਅਮਰੋਨ ਅਤੇ ਐਸਐਫ। ਅਤੇ ਸਾਡੇ ਕੋਲ ਤੁਸੀਂ ਹਰ ਤਰ੍ਹਾਂ ਦੀ ਬੈਟਰੀ ਲੈ ਸਕਦੇ ਹੋ। ਸਾਡੇ ਸ਼ੋਰੂਮ ਦਾ ਐਡਰੈਸ ਹੈ ਬੱਸ ਸਟੈਂਡ ਰੋਡ, ਨੇੜੇ ਐਚਪੀ ਪੰਪ ਬੁਢਲਾਡਾ, ਨੇੜੇ ਐਚਪੀ ਪੰਪ ਬੁਢਲਾਡਾ। ਅਤੇ ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਕਿ ਅਸੀਂ ਤੁਹਾਡੇ ਲਈ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਲੈ ਸਕੀਏ ਅਤੇ ਤੁਹਾਡੇ ਤੱਕ ਅਸੀਂ ਪਹੁੰਚਾ ਸਕੀਏ ਅਤੇ ਤੁਹਾਨੂੰ ਇਸ ਦਾ ਵੱਧ ਤੋਂ ਵੱਧ ਫਾਇਦਾ ਹੋ ਹੋ ਸਕੇ। ਅਤੇ ਸਾਡੇ ਨੰਬਰ ਸਕਰੀਨ ਦੇ ਉੱਤੇ ਨੀਚੇ ਦਿੱਤੇ ਹੋਏ ਨੇ ਅਤੇ ਤੁਸੀਂ ਉਹਨਾਂ ਉੱਪਰ ਕੰਟੈਕਟ ਕਰ ਸਕਦੇ ਹੋ ਅਤੇ ਸਾਡੀ ਸ਼ਾਪ ਉੱਪਰ ਆ ਕੇ ਵਿਜ਼ਿਟ ਕਰ ਸਕਦੇ ਹੋ ਤੇ ਬੈਟਰੀ ਲੈ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।